Moga ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਬੀਤੇ ਦਿਨ ਦੁਕਾਨਦਾਰ ਨੂੰ ਮਾਰ ਦੇਣ ਦੀ ਨੀਅਤ ਨਾਲ ਫਾਇਰ ਕਰਕੇ ਨੱਠੇ ਦੋਸ਼ੀਆਂ ਨੂੰ Moga ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ ਹੈ। ਉਹਨਾਂ ਪਾਸੋਂ ਰਿਵਾਲਵਰ, ਦੋ ਕਾਰਤੂਸ, ਥਾਰ ਕਾਰ ਅਤੇ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਹੈ। ਵੱਡੀ ਗੱਲ ਹੈ ਕਿ ਪੁਲਿਸ ਨੇ ਇਹ ਸਾਰਾ ਮਾਮਲਾ ਚੌਵੀ ਘੰਟਿਆਂ ਦੇ ਅੰਦਰ ਅੰਦਰ ਸੁਲਝਾ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ੍ਹ ਗਾਂਧੀ ਰੋਡ ਤੇ ਕਰਿਆਨੇ ਦੀ ਦੁਕਾਨ ਨੂੰ ਇਹਨਾਂ ਮੁਲਜ਼ਮਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਲੁੱਟ ਦੀ ਨੀਅਤ ਨਾਲ ਉੱਥੇ ਹਮਲਾ ਕੀਤਾ ਗਿਆ ਤੇ ਦੁਕਾਨਦਾਰ ਤੇ ਗੋਲੀ ਚਲਾ ਦਿੱਤੀ ਗਈ ਸੀ। ਹੁਣ Moga ਪੁਲਿਸ ਨੇ ਮਾਮਲੇ ਨੂੰ ਸੁਲਝਾਉਂਦੇ ਹੋਏ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ। Moga ਤੋਂ ਨਿਸ਼ੀ ਮਨਚੰਦਾ ਦੀ ਖਾਸ ਰਿਪੋਰਟ।
ਅ, Moga ਪੁਲਿਸ ਵੱਲੋਂ ਜੋ ਬੀਤੀ ਰਾਤ ਇੱਕ ਫਾਇਰਿੰਗ ਕਰਕੇ ਇੱਕ ਲੁੱਟ ਦੀ ਵਾਰਦਾਤ ਹੋਈ ਸੀ ਗਾਂਧੀ ਰੋਡ ਤੇ, ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ C I A team, S H O city under supervision of D S P city cum D S P D, ਇਹਨਾਂ ਨੇ ਇੱਕ ਬੜਾ ਵਧੀਆ ਕੰਮ ਕਰਦੇ ਹੋਏ ਇਸ ਦੇ ਜਿਹੜਾ ਮੇਨ ਮੁਜਰਿਮ ਸੀ, ਜਿਹਨੇ ਸ਼ੂਟ ਆਊਟ ਕੀਤਾ ਸੀ ਉੱਥੇ ਤੇ ਗੋਲੀਆਂ ਜਿਹੜੀ ਪਿਸਟਲ ਸੀ ਜਿਹਦੇ ਕੋਲ, ਉਹ ਅਰੈਸਟ ਕਰ ਲਿੱਤਾ ਗਿਆ ਤੇ ਉਸ ਵਿੱਚ ਜਿਹੜੀ ਯੂਜ਼ਡ ਕਾਰ ਸੀ, ਥਾਰ ਗੱਡੀ ਅਤੇ ਜਿਹੜਾ ਪਿਸਟਲ ਸੀ, ਉਹ ਬਰਾਮਦ ਕਰ ਦਿੱਤਾ ਗਿਆ। ਇਸ ਦੀ ਡਿਟੇਲ ਇਸ ਤਰ੍ਹਾਂ ਹੈ। ਇਸ ਲਈ ਜਿਹੜੀ ਚਾਰ ਛੇ ਰਾਤ ਨੂੰ ਤਕਰੀਬਨ ਸਾਢੇ ਨੌ ਵਜੇ ਵਾਰਦਾਤ ਹੋਈ ਸੀ, ਉਸ ਵਿੱਚ ਇੱਕ ਜਿਹੜਾ ਇੱਥੇ ਇੱਕ ਦੁਕਾਨਦਾਰ ਹੈ, ਕਰਿਆਨੇ ਦੀ ਦੁਕਾਨ ਹੈ, ਉਸ ਵਿੱਚ ਅ, ਥਾਰ ਗੱਡੀ ਆਈ। ਉਸ ਦੀ ਰੇਕੀ ਕਰਦੇ ਹੋਏ ਇਸਨੇ ਦੋ ਬੰਦੇ ਆਏ ਸੀ, ਇੱਕ ਗੱਡੀ- ਗੱਡੀ 'ਚ ਬੈਠਾ ਸੀ, ਇੱਕ ਕਾਰ ਥਾਰ ਤੋਂ ਉਤਰ ਕੇ ਉਸ ਦੀ ਲੁੱਟ ਦੀ ਖੋਹ ਦੀ ਇਹਨੇ ਕੋਸ਼ਿਸ਼ ਕੀਤੀ ਦੁਕਾਨ 'ਚ ਵੜ ਕੇ ਤੇ ਜਦੋਂ ਉਹਨੇ ਰੈਜ਼ਿਸਟ ਕੀਤਾ ਤੇ ਉਹਦੇ ਉਹਦੇ ਵੱਲੋਂ ਉਹਦੇ ਫਾਇਰਿੰਗ ਕੀਤੀ ਗਈ ਤੇ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਉਹਦੇ ਇੱਥੇ ਪੱਟ ਤੇ ਲੱਤ ਤੇ ਲੱਗੀਆਂ ਸੀ। ਅਸੀਂ ਫਰਦਰ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਅ, ਇੱਕ ਸੌ ਅਠਾਰਾਂ ਅੰਡਰ ਸੈਕਸ਼ਨ ਇੱਕ ਸੌ ਨੌ ਬੀ ਐਨ ਐਸ ਅਤੇ ਪੱਚੀ ਸਤਾਈ ਜਿਹੜੀ ਹੈਗੀ ਹੈ ਆਰਮਸ ਐਕਟ ਰਜਿਸਟਰਡ ਕੀਤੀ ਤੇ ਫਰਦਰ ਟੈਕਨੀਕਲ ਐਨਾਲਿਸਿਸ ਤੇ ਸੀਸੀਟੀਵੀ ਦੀ ਮਦਦ ਨਾਲ ਅਸੀਂ ਜਿਹੜਾ ਹੈਗਾ ਮੁਜਰਿਮ ਤੱਕ ਪਹੁੰਚੇ ਤੇ ਅਸੀਂ ਉਸ ਨੂੰ ਅਰੈਸਟ ਕੀਤਾ ਹੈਗਾ।
ਇਹ ਲੁੱਟ ਦੀ ਨੀਅਤ ਨਾਲ ਹੋਇਆ ਸੀ?
ਇਹ ਹਾਂ, ਇਹ ਲੁੱਟ ਦੀ ਨੀਅਤ ਨਾਲ ਆਇਆ ਸੀ। ਇਸ ਦਾ ਨਾਮ ਹੈਗਾ, ਦੋ ਜਣੇ ਸੀ, ਇਸ ਦਾ ਨਾਮ ਹੈ ਸੁਖਜਿੰਦਰ ਸਿੰਘ ਪੁੱਤਰ ਇਕਬਾਲ ਸਿੰਘ, ਪਿੰ- ਅ, ਪਿੰਡ ਜਿੱਤਵਾਲ ਅ, ਤੇ ਥਾਣਾ ਧਰਮਕੋਟ ਤੇ ਇੱਕ ਹੈਗਾ ਗੁਰਿੰਦਰਜੀਤ ਸਿੰਘ ਪੁੱਤਰ ਗੁਰਨਾਮ ਸਿੰਘ, ਇਹ ਵੀ ਧਰਮਕੋਟ ਦਾ ਰਹਿਣ ਵਾਲਾ ਹੈ।
ਇੱਜ਼ਤ ਵਾਲਾ, ਇੱਜ਼ਤ ਵਾਲਾ ਹੈ ਜੀ ਪਿੰਡ।
ਅਸਲਾ ਸਰ ਇਹਨਾਂ ਦਾ ਆਪਦਾ ਸੀਗਾ?
ਅ, ਅਜਿਤ ਇੱ- ਇੱਜ਼ਤਵਾਲ, ਇੱਜ਼ਤਵਾਲ।
ਅਸਲਾ ਸਰ ਲਾਇਸੈਂਸੀ ਸੀਗਾ ਇਹਨਾਂ ਕੋਲ ਜਾਂ ਵੈਸੇ ਹੀ?
ਇੱਕ ਲਾਇਸੈਂਸੀ ਬੱਤੀ ਬੋਰ ਦਾ ਰਿਵਾਲਵਰ ਜਿਹੜੀ ਬਰਾਮਦਗੀ ਹੋਈ ਹੈ, ਦੋ ਜਿੰਦਾ ਰਾਉਂਡ ਦਾ ਤੇ ਗੱਡੀ ਜਿਹੜੀ ਪੀਬੀ ਛਿਹੱਤਰ ਸੀ ਛੱਬੀ ਤੇਰਾਂ ਤੇ ਇੱਕ ਆਈਫੋਨ ਜਿਹੜਾ ਹੈਗਾ ਇਸ ਦਾ ਅਸੀਂ ਬਰਾਮਦ ਕੀਤਾ।
ਇਹ ਥਾਰ ਗੱਡੀ ਕਿਹਦੀ ਹੈ ਜੀ, ਮਾਲਕ ਕੌਣ ਆ?
ਇਹ ਥਾ ਇਹ ਮਾਲਕੀ ਅਸੀਂ ਤਸਦੀਕ ਕਰਦੇ ਹਾਂ, ਪਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹਨੇ ਇਹ ਕੀਤੀ ਹੈ ਸੁਖਜਿੰਦਰ ਸਿੰਘ, ਉਸ ਦੀ ਹੀ ਥਾਰ ਗੱਡੀ ਹੈਗੀ ਹੈ। ਉਸਨੇ ਆਪਣੀ ਥਾਰ ਗੱਡੀ ਤੇ ਹੀ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਅਹ, ਦੁਕਾਨ ਆਇਡੈਂਟੀਫਾਈ ਕਿਵੇਂ ਕੀਤੀ ਇਹਨਾਂ ਨੇ?
ਪਹਿਲਾਂ ਆਉਂਦੇ ਸੀ ਜਾਂ ਰੇਕੀ ਵਗੈਰਾ ਕੀਤੀ ਸੀ ਉਹਦੇ ਵਿੱਚ ਆਏ ਸੀ?
ਨਹੀਂ, ਇਹ ਇਹ ਦੁਕਾਨ ਖੁੱਲੀ ਸੀ। ਇਹਨਾਂ ਉੱਪਰ ਪਹਿਲਾਂ ਵੀ ਜਿਹੜੇ ਹੈਗੇ ਦੋਨੋਂ, ਇੱਕ ਐਫ ਆਈ ਆਰ ਨੰਬਰ ਇੱਕ ਸੌ ਅਠਵੰਜਾ ਥਾਣਾ ਪੁਲਿਸ ਸਟੇਸ਼ਨ ਧਰਮਕੋਟ, ਉਸ ਦੇ ਇਹ ਕੇਸਵਾਰ ਨੇ। ਉਸ ਵਿੱਚ ਵੀ ਇਹਨਾਂ ਉੱਪਰ ਐਨ ਡੀ ਪੀ ਐਸ ਦਾ, ਹੀਰੋਇਨ ਦਾ ਇੱਕ ਮੁਕੱਦਮਾ ਰਜਿਸਟਰਡ ਹੈਗਾ ਤੇ ਇਹ ਐਡਿਕਟ ਹੈਗੇ ਆ ਤੇ ਇਹ ਜਸਟ ਲੁੱਟ ਦੀ ਵਾਰਦਾਤ ਨਾਲ ਦੁਕਾਨ ਦੁ- ਵੱਡੀ ਦੁਕਾਨ ਦੇਖ ਕੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਕਿੰਨੇ ਪੈਸੇ ਲੈ ਕੇ ਗਏ ਸੀ?
ਪੈਸੇ ਅਸੀਂ ਹਜੇ ਤੋਂ ਆਇਡੈਂਟੀਫਾਈ ਕਰਦੇ ਪਏ ਹਾਂ, ਕਿਉਂਕਿ ਉਹ ਜਿਹੜਾ ਇੱਕ ਉਹ ਹੈਗਾ ਆਪਣਾ ਵਿਕਟਿਮ ਹੈਗਾ, ਉਹ ਵੀ ਹਜੇ ਹਸਪੀਟਲਾਈਜ਼ ਹੈਗਾ, ਉਹ ਵੀ ਆਪਣੇ ਸਾਨੂੰ ਦੱਸਣਗੇ। ਬਾਕੀ ਅਸੀਂ ਅੱਜ ਇਹਦਾ ਰਿਮਾਂਡ ਲੈ ਕੇ ਜਿਹੜੀ ਹੈਗੀ ਅਸੀਂ ਇਹਦੀ
ਏਜ ਕੀ ਹੈ ਜੀ?
ਦੋਨੇ ਅਰੈਸਟ ਆ ਸਰ?
ਨਹੀਂ, ਇੱਕ ਅਰੈਸਟ ਹੋ ਗਿਆ, ਇੱਕ ਦੀ ਅਸੀਂ ਹਜੇ ਪ- ਉਹ ਜ- ਭਾਲ ਜਾਰੀ ਹੈ।
ਮੇਨ ਅਕਿਊਜ਼ਡ ਜਿਹੜਾ ਉਹ ਅਰੈਸਟ?
ਮੇਨ ਕਿਉਂ ਜਿਸ ਨੇ ਫਾਇਰਿੰਗ ਕੀਤੀ ਸੀ ਦੁਕਾਨ 'ਚ ਵੜ ਕੇ, ਉਹ ਅਰੈਸਟ ਕਰ ਦਿੱਤਾ ਗਿਆ।
ਇਹਦੀ ਏਜ ਕਿੰਨੀ ਹੈ ਜੀ?
Moga ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਬੀਤੇ ਦਿਨ ਦੁਕਾਨਦਾਰ ਨੂੰ ਮਾਰ ਦੇਣ ਦੀ ਨੀਅਤ ਨਾਲ ਫਾਇਰ ਕਰਕੇ ਨੱਠੇ ਦੋਸ਼ੀਆਂ ਨੂੰ Moga ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ ਹੈ। ਉਹਨਾਂ ਪਾਸੋਂ ਰਿਵਾਲਵਰ, ਦੋ ਕਾਰਤੂਸ, ਥਾਰ ਕਾਰ ਅਤੇ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਹੈ। ਵੱਡੀ ਗੱਲ ਹੈ ਕਿ ਪੁਲਿਸ ਨੇ ਇਹ ਸਾਰਾ ਮਾਮਲਾ ਚੌਵੀ ਘੰਟਿਆਂ ਦੇ ਅੰਦਰ ਅੰਦਰ ਸੁਲਝਾ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ੍ਹ ਗਾਂਧੀ ਰੋਡ ਤੇ ਕਰਿਆਨੇ ਦੀ ਦੁਕਾਨ ਨੂੰ ਇਹਨਾਂ ਮੁਲਜ਼ਮਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਲੁੱਟ ਦੀ ਨੀਅਤ ਨਾਲ ਉੱਥੇ ਹਮਲਾ ਕੀਤਾ ਗਿਆ ਤੇ ਦੁਕਾਨਦਾਰ ਤੇ ਗੋਲੀ ਚਲਾ ਦਿੱਤੀ ਗਈ ਸੀ। ਹੁਣ Moga ਪੁਲਿਸ ਨੇ ਮਾਮਲੇ ਨੂੰ ਸੁਲਝਾਉਂਦੇ ਹੋਏ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ। Moga ਤੋਂ ਨਿਸ਼ੀ ਮਨਚੰਦਾ ਦੀ ਖਾਸ ਰਿਪੋਰਟ।
ਅ, Moga ਪੁਲਿਸ ਵੱਲੋਂ ਜੋ ਬੀਤੀ ਰਾਤ ਇੱਕ ਫਾਇਰਿੰਗ ਕਰਕੇ ਇੱਕ ਲੁੱਟ ਦੀ ਵਾਰਦਾਤ ਹੋਈ ਸੀ ਗਾਂਧੀ ਰੋਡ ਤੇ, ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ C I A team, S H O city under supervision of D S P city cum D S P D, ਇਹਨਾਂ ਨੇ ਇੱਕ ਬੜਾ ਵਧੀਆ ਕੰਮ ਕਰਦੇ ਹੋਏ ਇਸ ਦੇ ਜਿਹੜਾ ਮੇਨ ਮੁਜਰਿਮ ਸੀ, ਜਿਹਨੇ ਸ਼ੂਟ ਆਊਟ ਕੀਤਾ ਸੀ ਉੱਥੇ ਤੇ ਗੋਲੀਆਂ ਜਿਹੜੀ ਪਿਸਟਲ ਸੀ ਜਿਹਦੇ ਕੋਲ, ਉਹ ਅਰੈਸਟ ਕਰ ਲਿੱਤਾ ਗਿਆ ਤੇ ਉਸ ਵਿੱਚ ਜਿਹੜੀ ਯੂਜ਼ਡ ਕਾਰ ਸੀ, ਥਾਰ ਗੱਡੀ ਅਤੇ ਜਿਹੜਾ ਪਿਸਟਲ ਸੀ, ਉਹ ਬਰਾਮਦ ਕਰ ਦਿੱਤਾ ਗਿਆ। ਇਸ ਦੀ ਡਿਟੇਲ ਇਸ ਤਰ੍ਹਾਂ ਹੈ। ਇਸ ਦੀ ਜਿਹੜੀ ਚਾਰ ਛੇ ਰਾਤ ਨੂੰ ਤਕਰੀਬਨ ਸਾਢੇ ਨੌ ਵਜੇ ਵਾਰਦਾਤ ਹੋਈ ਸੀ, ਉਸ ਵਿੱਚ ਇੱਕ ਜਿਹੜਾ ਇੱਥੇ ਇੱਕ ਦੁਕਾਨਦਾਰ ਹੈ, ਕਰਿਆਨੇ ਦੀ ਦੁਕਾਨ ਹੈ, ਉਸ ਵਿੱਚ ਅ, ਥਾਰ ਗੱਡੀ ਆਈ। ਉਸ ਦੀ ਰੇਕੀ ਕਰਦੇ ਹੋਏ ਇਸ ਨੇ ਦੋ ਬੰਦੇ ਆਏ ਸੀ, ਇੱਕ ਗੱਡੀ- ਗੱਡੀ 'ਚ ਬੈਠਾ ਸੀ, ਇੱਕ ਕਾਰ ਥਾਰ ਤੋਂ ਉਤਰ ਕੇ ਉਸ ਦੀ ਲੁੱਟ ਦੀ ਖੋਹ ਦੀ ਇਹਨੇ ਕੋਸ਼ਿਸ਼ ਕੀਤੀ ਦੁਕਾਨ 'ਚ ਵੜ ਕੇ ਤੇ ਜਦੋਂ ਉਹਨੇ ਰਜਿਸਟ ਕੀਤਾ ਤੇ ਉਹਦੇ ਉਹਦੇ ਵੱਲੋਂ ਉਹਦੇ ਫਾਇਰਿੰਗ ਕੀਤੀ ਗਈ ਤੇ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਉਹਦੇ ਇੱਥੇ ਪੱਟ ਤੇ ਲੱਤ ਤੇ ਲੱਗੀਆਂ ਸੀ। ਅਸੀਂ ਫਰਦਰ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਅ, ਇੱਕ ਸੌ ਅਠਾਰਾਂ ਅੰਡਰ ਸੈਕਸ਼ਨ ਇੱਕ ਸੌ ਨੌ ਬੀ ਐਨ ਐਸ ਅਤੇ ਪੱਚੀ ਸਤਾਈ ਜਿਹੜੀ ਹੈਗੀ ਹੈ ਆਰਮਸ ਐਕਟ ਰਜਿਸਟਰਡ ਕੀਤੀ ਤੇ ਫਰਦਰ ਟੈਕਨੀਕਲ ਐਨਾਲਿਸਿਸ ਤੇ ਸੀਸੀਟੀਵੀ ਦੀ ਮਦਦ ਨਾਲ ਅਸੀਂ ਜਿਹੜਾ ਹੈਗਾ ਮੁਜਰਿਮ ਤੱਕ ਪਹੁੰਚੇ ਤੇ ਅਸੀਂ ਉਸ ਨੂੰ ਅਰੈਸਟ ਕੀਤਾ ਹੈਗਾ।
ਇਹ ਲੁੱਟ ਦੀ ਨੀਅਤ ਨਾਲ ਹੀ ਆਇਆ ਸੀ?
ਇਹ ਹਾਂ, ਇਹ ਲੁੱਟ ਦੀ ਨੀਅਤ ਨਾਲ ਆਏ ਸੀ। ਇਸ ਦਾ ਨਾਮ ਹੈਗਾ, ਦੋ ਜਣੇ ਸੀ, ਇਸ ਦਾ ਨਾਮ ਹੈ ਸੁਖਜਿੰਦਰ ਸਿੰਘ ਪੁੱਤਰ ਇਕਬਾਲ ਸਿੰਘ, ਪਿੰ- ਅ, ਪਿੰਡ ਜਿੱਤਵਾਲ ਅ, ਤੇ ਥਾਣਾ ਧਰਮਕੋਟ ਤੇ ਇੱਕ ਹੈਗਾ ਗੁਰਿੰਦਰਜੀਤ ਸਿੰਘ ਪੁੱਤਰ ਗੁਰਨਾਮ ਸਿੰਘ, ਇਹ ਵੀ ਧਰਮਕੋਟ ਦਾ ਰਹਿਣ ਵਾਲਾ ਹੈ।
ਇੱਜ਼ਤ ਵਾਲਾ ਇੱਜ਼ਤ ਵਾਲਾ।
ਅਜੀਤ ਇੱਜ਼ਤਮਾਲ ਇੱਜ਼ਤਮਾਲ।
ਅਸਲਾ ਸਰ ਲਾਇਸੈਂਸੀ ਸੀਗਾ ਇਹਨਾਂ ਕੋਲ ਜਾਂ ਵੈਸੇ ਹੀ?
ਇੱਕ ਲਾਇਸੈਂਸੀ ਬੱਤੀ ਬੋਰ ਦਾ ਰਿਵਾਲਵਰ ਜਿਹੜੀ ਬਰਾਮਦਗੀ ਹੋਈ ਹੈ, ਦੋ ਜਿੰਦਾ ਰਾਉਂਡ ਦਾ ਤੇ ਗੱਡੀ ਜਿਹੜੀ ਪੀਬੀ ਛਿਹੱਤਰ ਸੀ ਛੱਬੀ ਤੇਰਾਂ ਤੇ ਇੱਕ ਆਈਫੋਨ ਜਿਹੜਾ ਹੈਗਾ ਇਸ ਦਾ ਅਸੀਂ ਬਰਾਮਦ ਕੀਤਾ।
ਇਹ ਥਾਰ ਗੱਡੀ ਕਿਹਦੀ ਹੈ ਜੀ? ਮਾਲਕ ਕੌਣ?
ਇਹ ਥਾ ਇਹ ਮਾਲਕੀ ਅਸੀਂ ਤਸਦੀਕ ਕਰਦੇ ਪਏ, ਪਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹਨੇ ਇਹ ਕੀਤੀ ਹੈ ਸੁਖਜਿੰਦਰ ਸਿੰਘ, ਉਸ ਦੀ ਹੀ ਥਾਰ ਗੱਡੀ ਹੈਗੀ ਹੈ। ਉਸਨੇ ਆਪਣੀ ਥਾਰ ਗੱਡੀ ਤੇ ਹੀ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਅਹ, ਦੁਕਾਨ ਆਇਡੈਂਟੀਫਾਈ ਕਿਵੇਂ ਕੀਤੀ ਇਹਨਾਂ ਨੇ? ਪਹਿਲਾਂ ਆਉਂਦੇ ਸੀ ਜਾਂ ਰੇਕੀ ਵਗੈਰਾ ਕੀਤੀ ਸੀ ਉਹਦੇ ਵਿੱਚ ਆਏ?
ਨਹੀਂ, ਇਹ ਇਹ ਦੁਕਾਨ ਖੁੱਲੀ ਸੀ। ਇਹਨਾਂ ਉੱਪਰ ਪਹਿਲਾਂ ਵੀ ਜਿਹੜੇ ਹੈਗੇ ਦੋਨੋਂ, ਇੱਕ ਐਫ ਆਈ ਆਰ ਨੰਬਰ ਇੱਕ ਸੌ ਅਠਵੰਜਾ ਥਾਂ ਪੁਲਿਸ ਸਟੇਸ਼ਨ ਧਰਮਕੋਟ, ਉਸ ਦੇ ਇਹ ਕੇਸ ਵਾਰ ਨੇ। ਉਸ ਵਿੱਚ ਵੀ ਇਹਨਾਂ ਉੱਪਰ ਐਨ ਡੀ ਪੀ ਐਸ ਦਾ ਹੀਰੋਇਨ ਦਾ ਇੱਕ ਮੁਕੱਦਮਾ ਰਜਿਸਟਰਡ ਹੈਗਾ ਤੇ ਇਹ ਐਡਿਕਟ ਹੈਗੇ ਆ ਤੇ ਇਹ ਜਸਟ ਲੁੱਟ ਦੀ ਵਾਰਦਾਤ ਨਾਲ ਦੁਕਾਨ ਦੁ- ਵੱਡੀ ਦੁਕਾਨ ਦੇਖ ਕੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਕਿੰਨੇ ਪੈਸੇ ਲੈ ਕੇ ਗਏ ਸੀ?
ਪੈਸੇ ਅਸੀਂ ਹਜੇ ਤੋਂ ਆਇਡੈਂਟੀਫਾਈ ਕਰਦੇ ਪਏ ਹਾਂ, ਕਿਉਂਕਿ ਉਹ ਜਿਹੜਾ ਇੱਕ ਉਹ ਹੈਗਾ ਆਪਣਾ ਵਿਕਟਿਮ ਹੈਗਾ, ਉਹ ਵੀ ਹਜੇ ਹਸਪੀਟਲਾਈਜ਼ ਹੈਗਾ, ਉਹ ਵੀ ਆਪਣੇ ਸਾਨੂੰ ਦੱਸਣਗੇ। ਬਾਕੀ ਅਸੀਂ ਅੱਜ ਇਹਦੇ ਰਿਮਾਂਡ ਲੈ ਕੇ ਜਿਹੜੀ ਹੈਗੀ ਅਸੀਂ ਇਹਦੀ
ਏਜ ਕੀ ਹੈ ਜੀ?
ਦੋਨੇ ਅਰੈਸਟ ਸਰ?
ਨਹੀਂ, ਇੱਕ ਅਰੈਸਟ ਹੋ ਗਿਆ, ਇੱਕ ਦੀ ਅਸੀਂ ਹਜੇ ਪ- ਸ਼- ਉਹ ਜ- ਭਾਲ ਜਾਰੀ।
ਮੇਨ ਅਕਿਊਜ਼ਡ ਜਿਹੜਾ ਉਹ ਅਰੈਸਟ?
ਮੇਨ ਕਿਉਂ ਜਿਸ ਨੇ ਫਾਇਰਿੰਗ ਕੀਤੀ ਸੀ ਦੁਕਾਨ 'ਚ ਵੜ ਕੇ, ਉਹ ਅਰੈਸਟ ਕਰ ਦਿੱਤਾ ਗਿਆ।
ਇਹਦੀ ਏਜ ਕਿੰਨੀ ਹੈ ਜੀ?
Moga ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਬੀਤੇ ਦਿਨ ਦੁਕਾਨਦਾਰ ਨੂੰ ਮਾਰ ਦੇਣ ਦੀ ਨੀਅਤ ਨਾਲ ਫਾਇਰ ਕਰਕੇ ਨੱਠੇ ਦੋਸ਼ੀਆਂ ਨੂੰ Moga ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ ਹੈ। ਉਹਨਾਂ ਪਾਸੋਂ ਰਿਵਾਲਵਰ, ਦੋ ਕਾਰਤੂਸ, ਥਾਰ ਕਾਰ ਅਤੇ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਹੈ। ਵੱਡੀ ਗੱਲ ਹੈ ਕਿ ਪੁਲਿਸ ਨੇ ਇਹ ਸਾਰਾ ਮਾਮਲਾ ਚੌਵੀ ਘੰਟਿਆਂ ਦੇ ਅੰਦਰ ਅੰਦਰ ਸੁਲਝਾ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ੍ਹ ਗਾਂਧੀ ਰੋਡ ਤੇ ਕਰਿਆਨੇ ਦੀ ਦੁਕਾਨ ਨੂੰ ਇਹਨਾਂ ਮੁਲਜ਼ਮਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਲੁੱਟ ਦੀ ਨੀਅਤ ਨਾਲ ਉੱਥੇ ਹਮਲਾ ਕੀਤਾ ਗਿਆ ਤੇ ਦੁਕਾਨਦਾਰ ਤੇ ਗੋਲੀ ਚਲਾ ਦਿੱਤੀ ਗਈ ਸੀ। ਹੁਣ Moga ਪੁਲਿਸ ਨੇ ਮਾਮਲੇ ਨੂੰ ਸੁਲਝਾਉਂਦੇ ਹੋਏ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ। Moga ਤੋਂ ਨਿਸ਼ੀ ਮਨਚੰਦਾ ਦੀ ਖਾਸ ਰਿਪੋਰਟ।
ਅ, Moga ਪੁਲਿਸ ਵੱਲੋਂ ਜੋ ਬੀਤੀ ਰਾਤ ਇੱਕ ਫਾਇਰਿੰਗ ਕਰਕੇ ਇੱਕ ਲੁੱਟ ਦੀ ਵਾਰਦਾਤ ਹੋਈ ਸੀ ਗਾਂਧੀ ਰੋਡ ਤੇ, ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ C I A team, S H O city under supervision of D S P city cum D S P D, ਇਹਨਾਂ ਨੇ ਇੱਕ ਬੜਾ ਵਧੀਆ ਕੰਮ ਕਰਦੇ ਹੋਏ ਇਸ ਦੇ ਜਿਹੜਾ ਮੇਨ ਮੁਜਰਿਮ ਸੀ, ਜਿਹਨੇ ਸ਼ੂਟ ਆਊਟ ਕੀਤਾ ਸੀ ਉੱਥੇ ਤੇ ਗੋਲੀਆਂ ਜਿਹੜੀ ਪਿਸਟਲ ਸੀ ਜਿਹਦੇ ਕੋਲ, ਉਹ ਅਰੈਸਟ ਕਰ ਲਿੱਤਾ ਗਿਆ ਤੇ ਉਸ ਵਿੱਚ ਜਿਹੜੀ ਯੂਜ਼ਡ ਕਾਰ ਸੀ, ਥਾਰ ਗੱਡੀ ਅਤੇ ਜਿਹੜਾ ਪਿਸਟਲ ਸੀ, ਉਹ ਬਰਾਮਦ ਕਰ ਦਿੱਤਾ ਗਿਆ। ਇਸ ਦੀ ਡਿਟੇਲ ਇਸ ਤਰ੍ਹਾਂ ਹੈ। ਇਸ ਲਈ ਜਿਹੜੀ ਚਾਰ ਛੇ ਰਾਤ ਨੂੰ ਤਕਰੀਬਨ ਸਾਢੇ ਨੌ ਵਜੇ ਵਾਰਦਾਤ ਹੋਈ ਸੀ, ਉਸ ਵਿੱਚ ਇੱਕ ਜਿਹੜਾ ਇੱਥੇ ਇੱਕ ਦੁਕਾਨਦਾਰ ਹੈ, ਕਰਿਆਨੇ ਦੀ ਦੁਕਾਨ ਹੈ, ਉਸ ਵਿੱਚ ਅ, ਥਾਰ ਗੱਡੀ ਆਈ। ਉਸ ਦੀ ਰੇਕੀ ਕਰਦੇ ਹੋਏ ਇਸਨੇ ਦੋ ਬੰਦੇ ਆਏ ਸੀ, ਇੱਕ ਗੱਡੀ- ਗੱਡੀ 'ਚ ਬੈਠਾ ਸੀ, ਇੱਕ ਕਾਰ ਥਾਰ ਤੋਂ ਉਤਰ ਕੇ ਉਸ ਦੀ ਲੁੱਟ ਦੀ ਖੋਹ ਦੀ ਇਹਨੇ ਕੋਸ਼ਿਸ਼ ਕੀਤੀ ਦੁਕਾਨ 'ਚ ਵੜ ਕੇ ਤੇ ਜਦੋਂ ਉਹਨੇ ਰੈਜ਼ਿਸਟ ਕੀਤਾ ਤੇ ਉਹਦੇ ਉਹਦੇ ਵੱਲੋਂ ਉਹਦੇ ਫਾਇਰਿੰਗ ਕੀਤੀ ਗਈ ਤੇ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਉਹਦੇ ਇੱਥੇ ਪੱਟ ਤੇ ਲੱਤ ਤੇ ਲੱਗੀਆਂ ਸੀ। ਅਸੀਂ ਫਰਦਰ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਅ, ਇੱਕ ਸੌ ਅਠਾਰਾਂ ਅੰਡਰ ਸੈਕਸ਼ਨ ਇੱਕ ਸੌ ਨੌ ਬੀ ਐਨ ਐਸ ਅਤੇ ਪੱਚੀ ਸਤਾਈ ਜਿਹੜੀ ਹੈਗੀ ਹੈ ਆਰਮਸ ਐਕਟ ਰਜਿਸਟਰਡ ਕੀਤੀ ਤੇ ਫਰਦਰ ਟੈਕਨੀਕਲ ਐਨਾਲਿਸਿਸ ਤੇ ਸੀਸੀਟੀਵੀ ਦੀ ਮਦਦ ਨਾਲ ਅਸੀਂ ਜਿਹੜਾ ਹੈਗਾ ਮੁਜਰਿਮ ਤੱਕ ਪਹੁੰਚੇ ਤੇ ਅਸੀਂ ਉਸ ਨੂੰ ਅਰੈਸਟ ਕੀਤਾ ਹੈਗਾ।
ਇਹ ਲੁੱਟ ਦੀ ਨੀਅਤ ਨਾਲ ਆਇਆ ਸੀ?
ਇਹ ਹਾਂ, ਇਹ ਲੁੱਟ ਦੀ ਨੀਅਤ ਨਾਲ ਆਏ ਸੀ। ਇਸ ਦਾ ਨਾਮ ਹੈਗਾ, ਦੋ ਜਣੇ ਸੀ, ਇਸ ਦਾ ਨਾਮ ਹੈ ਸੁਖਜਿੰਦਰ ਸਿੰਘ ਪੁੱਤਰ ਇਕਬਾਲ ਸਿੰਘ ਪਿੰ- ਅ, ਪਿੰਡ ਜਿੱਤਵਾਲ ਅ, ਤੇ ਥਾਣਾ ਧਰਮਕੋਟ, ਤੇ ਇੱਕ ਹੈਗਾ ਗੁਰਿੰਦਰਜੀਤ ਸਿੰਘ ਪੁੱਤਰ ਗੁਰਨਾਮ ਸਿੰਘ, ਇਹ ਵੀ ਧਰਮਕੋਟ ਦਾ ਰਹਿਣ ਵਾਲਾ ਹੈ।
ਅਸਲਾ ਸਰ ਇਹਨਾਂ ਦਾ ਆਪਦਾ ਸੀਗਾ?
ਇੱਜ਼ਤ ਵਾਲਾ, ਇੱਜ਼ਤ ਵਾਲਾ ਹੈ ਜੀ ਪਿੰਡ।
ਅ, ਅਜੀਤ ਇੱਜ਼ਤਵਾਲ, ਇੱਜ਼ਤਵਾਲ।
ਅਸਲਾ ਸਰ ਲਾਇਸੈਂਸੀ ਸੀਗਾ ਇਹਨਾਂ ਕੋਲ ਜਾਂ ਵੈਸੇ ਹੀ?
ਇੱਕ ਲਾਇਸੈਂਸੀ ਬੱਤੀ ਬੋਰ ਦਾ ਰਿਵਾਲਵਰ ਜਿਹੜੀ ਬਰਾਮਦਗੀ ਹੋਈ ਹੈ, ਦੋ ਜਿੰਦਾ ਰਾਉਂਡ ਦਾ, ਤੇ ਗੱਡੀ ਜਿਹੜੀ ਪੀਬੀ ਛਿਹੱਤਰ ਸੀ ਛੱਬੀ ਤੇਰਾਂ ਤੇ ਇੱਕ ਆਈਫੋਨ ਜਿਹੜਾ ਹੈਗਾ ਇਸ ਦਾ ਅਸੀਂ ਬਰਾਮਦ ਕੀਤਾ।
ਇਹ ਥਾਰ ਗੱਡੀ ਕਿਹਦੀ ਹੈ ਜੀ, ਮਾਲਕ ਕੌਣ ਆ?
ਇਹ ਥਾ ਇਹ ਮਾਲਕੀ ਅਸੀਂ ਤਸਦੀਕ ਕਰਦੇ ਪਏ, ਪਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹਨੇ ਇਹ ਕੀਤੀ ਹੈ ਸੁਖਜਿੰਦਰ ਸਿੰਘ, ਉਸ ਦੀ ਹੀ ਥਾਰ ਗੱਡੀ ਹੈਗੀ ਹੈ। ਉਸਨੇ ਆਪਣੀ ਥਾਰ ਗੱਡੀ ਤੇ ਹੀ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਅਹ, ਦੁਕਾਨ ਆਇਡੈਂਟੀਫਾਈ ਕਿਵੇਂ ਕੀਤੀ ਇਹਨਾਂ ਨੇ? ਪਹਿਲਾਂ ਆਉਂਦੇ ਸੀ ਜਾਂ ਰੇਕੀ ਵਗੈਰਾ ਕੀਤੀ ਸੀ ਉਹਦੇ ਵਿੱਚ ਆਏ?
ਨਹੀਂ, ਇਹ ਇਹ ਦੁਕਾਨ ਖੁੱਲੀ ਸੀ। ਇਹਨਾਂ ਉੱਪਰ ਪਹਿਲਾਂ ਵੀ ਜਿਹੜੇ ਹੈਗੇ ਦੋਨੋਂ, ਇੱਕ ਐਫ ਆਈ ਆਰ ਨੰਬਰ ਇੱਕ ਸੌ ਅਠਵੰਜਾ ਥਾਣਾ ਪੁਲਿਸ ਸਟੇਸ਼ਨ ਧਰਮਕੋਟ, ਉਸ ਦੇ ਇਹ ਕੇਸ ਵਾਰ ਨੇ। ਉਸ ਵਿੱਚ ਵੀ ਇਹਨਾਂ ਉੱਪਰ ਐਨ ਡੀ ਪੀ ਐਸ ਦਾ ਹੀਰੋਇਨ ਦਾ ਇੱਕ ਮੁਕੱਦਮਾ ਰਜਿਸਟਰਡ ਹੈਗਾ ਤੇ ਇਹ ਐਡਿਕਟ ਹੈਗੇ ਆ, ਤੇ ਇਹ ਜਸਟ ਲੁੱਟ ਦੀ ਵਾਰਦਾਤ ਨਾਲ ਦੁਕਾਨ ਦੁ- ਵੱਡੀ ਦੁਕਾਨ ਦੇਖ ਕੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਕਿੰਨੇ ਪੈਸੇ ਲੈ ਕੇ ਗਏ ਸੀ?
ਪੈਸੇ ਅਸੀਂ ਹਜੇ ਤੋਂ ਆਇਡੈਂਟੀਫਾਈ ਕਰਦੇ ਪਏ ਹਾਂ, ਕਿਉਂਕਿ ਉਹ ਜਿਹੜਾ ਇੱਕ ਉਹ ਹੈਗਾ ਆਪਣਾ ਵਿਕਟਿਮ ਹੈਗਾ, ਉਹ ਵੀ ਹਜੇ ਹਸਪੀਟਲਾਈਜ਼ ਹੈਗਾ, ਉਹ ਵੀ ਆਪਣੇ ਸਾਨੂੰ ਦੱਸਣਗੇ। ਬਾਕੀ ਅਸੀਂ ਅੱਜ ਇਹਦਾ ਰਿਮਾਂਡ ਲੈ ਕੇ ਜਿਹੜੀ ਹੈਗੀ ਅਸੀਂ ਇਹਦੀ
ਏਜ ਕੀ ਹੈ ਜੀ
ਦੋਨੇ ਅਰੈਸਟ ਆ ਸਰ?
ਨਹੀਂ, ਇੱਕ ਅਰੈਸਟ ਹੋ ਗਿਆ, ਇੱਕ ਦੀ ਅਸੀਂ ਹਜੇ ਪ- ਉਹ ਜ- ਭਾਲ ਜਾਰੀ ਹੈ।
ਮੇਨ ਅਕਿਊਜ਼ਡ ਜਿਹੜਾ ਉਹ ਅਰੈਸਟ?
ਮੇਨ ਕਿਉਂ ਜਿਸ ਨੇ ਫਾਇਰਿੰਗ ਕੀਤੀ ਸੀ ਦੁਕਾਨ 'ਚ ਵੜ ਕੇ, ਉਹ ਅਰੈਸਟ ਕਰ ਦਿੱਤਾ ਗਿਆ।
ਇਹਦੀ ਏਜ ਕਿੰਨੀ ਹੈ ਜੀ?
Moga ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਬੀਤੇ ਦਿਨ ਦੁਕਾਨਦਾਰ ਨੂੰ ਮਾਰ ਦੇਣ ਦੀ ਨੀਅਤ ਨਾਲ ਫਾਇਰ ਕਰਕੇ ਨੱਠੇ ਦੋਸ਼ੀਆਂ ਨੂੰ Moga ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ ਹੈ। ਉਹਨਾਂ ਪਾਸੋਂ ਰਿਵਾਲਵਰ, ਦੋ ਕਾਰਤੂਸ, ਥਾਰ ਕਾਰ ਅਤੇ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਹੈ। ਵੱਡੀ ਗੱਲ ਹੈ ਕਿ ਪੁਲਿਸ ਨੇ ਇਹ ਸਾਰਾ ਮਾਮਲਾ ਚੌਵੀ ਘੰਟਿਆਂ ਦੇ ਅੰਦਰ ਅੰਦਰ ਸੁਲਝਾ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ੍ਹ ਗਾਂਧੀ ਰੋਡ ਤੇ ਕਰਿਆਨੇ ਦੀ ਦੁਕਾਨ ਨੂੰ ਇਹਨਾਂ ਮੁਲਜ਼ਮਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਲੁੱਟ ਦੀ ਨੀਅਤ ਨਾਲ ਉੱਥੇ ਹਮਲਾ ਕੀਤਾ ਗਿਆ ਤੇ ਦੁਕਾਨਦਾਰ ਤੇ ਗੋਲੀ ਚਲਾ ਦਿੱਤੀ ਗਈ ਸੀ। ਹੁਣ Moga ਪੁਲਿਸ ਨੇ ਮਾਮਲੇ ਨੂੰ ਸੁਲਝਾਉਂਦੇ ਹੋਏ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ। Moga ਤੋਂ ਨਿਸ਼ੀ ਮਨਚੰਦਾ ਦੀ ਖਾਸ ਰਿਪੋਰਟ।
ਅ, Moga ਪੁਲਿਸ ਵੱਲੋਂ ਜੋ ਬੀਤੀ ਰਾਤ ਇੱਕ ਫਾਇਰਿੰਗ ਕਰਕੇ ਇੱਕ ਲੁੱਟ ਦੀ ਵਾਰਦਾਤ ਹੋਈ ਸੀ ਗਾਂਧੀ ਰੋਡ ਤੇ, ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ C I A team, S H O city under supervision of D S P city cum D S P D, ਇਹਨਾਂ ਨੇ ਇੱਕ ਬੜਾ ਵਧੀਆ ਕੰਮ ਕਰਦੇ ਹੋਏ ਇਸ ਦੇ ਜਿਹੜਾ ਮੇਨ ਮੁਜਰਿਮ ਸੀ, ਜਿਹਨੇ ਸ਼ੂਟ ਆਊਟ ਕੀਤਾ ਸੀ ਉੱਥੇ ਤੇ ਗੋਲੀਆਂ ਜਿਹੜੀ ਪਿਸਟਲ ਸੀ ਜਿਹਦੇ ਕੋਲ, ਉਹ ਅਰੈਸਟ ਕਰ ਲਿੱਤਾ ਗਿਆ ਤੇ ਉਸ ਵਿੱਚ ਜਿਹੜੀ ਯੂਜ਼ਡ ਕਾਰ ਸੀ, ਥਾਰ ਗੱਡੀ ਅਤੇ ਜਿਹੜਾ ਪਿਸਟਲ ਸੀ, ਉਹ ਬਰਾਮਦ ਕਰ ਦਿੱਤਾ ਗਿਆ। ਇਸ ਦੀ ਡਿਟੇਲ ਇਸ ਤਰ੍ਹਾਂ ਹੈ। ਇਸ ਦੀ ਜਿਹੜੀ ਚਾਰ ਛੇ ਰਾਤ ਨੂੰ ਤਕਰੀਬਨ ਸਾਢੇ ਨੌ ਵਜੇ ਵਾਰਦਾਤ ਹੋਈ ਸੀ, ਉਸ ਵਿੱਚ ਇੱਕ ਜਿਹੜਾ ਇੱਥੇ ਇੱਕ ਦੁਕਾਨਦਾਰ ਹੈ, ਕਰਿਆਨੇ ਦੀ ਦੁਕਾਨ ਹੈ, ਉਸ ਵਿੱਚ ਅ, ਥਾਰ ਗੱਡੀ ਆਈ। ਉਸ ਦੀ ਰੇਕੀ ਕਰਦੇ ਹੋਏ ਇਸਨੇ ਦੋ ਬੰਦੇ ਆਏ ਸੀ, ਇੱਕ ਗੱਡੀ- ਗੱਡੀ 'ਚ ਬੈਠਾ ਸੀ, ਇੱਕ ਕਾਰ ਥਾਰ ਤੋਂ ਉਤਰ ਕੇ ਉਸ ਦੀ ਲੁੱਟ ਦੀ ਖੋਹ ਦੀ ਇਹਨੇ ਕੋਸ਼ਿਸ਼ ਕੀਤੀ ਦੁਕਾਨ 'ਚ ਵੜ ਕੇ, ਤੇ ਜਦੋਂ ਉਹਨੇ ਰੈਜ਼ਿਸਟ ਕੀਤਾ ਤੇ ਉਹਦੇ ਉਹਦੇ ਵੱਲੋਂ ਉਹਦੇ ਫਾਇਰਿੰਗ ਕੀਤੀ ਗਈ ਤੇ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਉਹਦੇ ਇੱਥੇ ਪੱਟ ਤੇ ਲੱਤ ਤੇ ਲੱਗੀਆਂ ਸੀ। ਅਸੀਂ ਫਰਦਰ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਅ, ਇੱਕ ਸੌ ਅਠਾਰਾਂ ਅੰਡਰ ਸੈਕਸ਼ਨ ਇੱਕ ਸੌ ਨੌ ਬੀ ਐਨ ਐਸ ਅਤੇ ਪੱਚੀ ਸਤਾਈ ਜਿਹੜੀ ਹੈਗੀ ਹੈ ਆਰਮਸ ਐਕਟ ਰਜਿਸਟਰਡ ਕੀਤੀ ਤੇ ਫਰਦਰ ਟੈਕਨੀਕਲ ਐਨਾਲਿਸਿਸ ਤੇ ਸੀਸੀਟੀਵੀ ਦੀ ਮਦਦ ਨਾਲ ਅਸੀਂ ਜਿਹੜਾ ਹੈਗਾ ਮੁਜਰਿਮ ਤੱਕ ਪਹੁੰਚੇ ਤੇ ਅਸੀਂ ਉਸ ਨੂੰ ਅਰੈਸਟ ਕੀਤਾ ਹੈਗਾ।
ਤੇ ਲੁੱਟ ਦੀ ਨੀਅਤ।
ਨਾਲ ਹੀ ਆਇਆ ਸੀ?
ਇਹ ਹਾਂ, ਇਹ ਲੁੱਟ ਦੀ ਨੀਅਤ ਨਾਲ ਆਏ ਸੀ। ਇਸ ਦਾ ਨਾਮ ਹੈਗਾ, ਦੋ ਜਣੇ ਸੀ, ਇਸ ਦਾ ਨਾਮ ਹੈ ਸੁਖਜਿੰਦਰ ਸਿੰਘ ਪੁੱਤਰ ਇਕਬਾਲ ਸਿੰਘ, ਪਿੰ- ਅ, ਪਿੰਡ ਜਿੱਤਵਾਲ ਅ, ਤੇ ਥਾਣਾ ਧਰਮਕੋਟ, ਤੇ ਇੱਕ ਹੈਗਾ ਗੁਰਿੰਦਰਜੀਤ ਸਿੰਘ ਪੁੱਤਰ ਗੁਰਨਾਮ ਸਿੰਘ, ਇਹ ਵੀ ਧਰਮਕੋਟ ਦਾ ਰਹਿਣ ਵਾਲਾ ਹੈ।
ਅਸਲਾ ਸਰ ਇਹਨਾਂ ਦਾ ਆਪਦਾ ਸੀਗਾ?
ਇੱਜ਼ਤ ਵਾਲਾ, ਇੱਜ਼ਤ ਵਾਲਾ ਹੈ ਜੀ ਪਿੰਡ।
ਅ, ਅਜਿਤ ਇੱਜ਼ਤਵਾਲ ਜੀ, ਇੱਜ਼ਤਵਾਲ।
ਅਸਲਾ ਸਰ ਲਾਇਸੈਂਸੀ ਸੀਗਾ ਇਹਨਾਂ ਕੋਲ ਜਾਂ ਵੈਸੇ ਹੀ?
ਇੱਕ ਲਾਇਸੈਂਸੀ ਬੱਤੀ ਬੋਰ ਦਾ ਰਿਵਾਲਵਰ ਜਿਹੜੀ ਬਰਾਮਦਗੀ ਹੋਈ ਹੈ, ਦੋ ਜਿੰਦਾ ਰਾਉਂਡ ਦਾ ਤੇ ਗੱਡੀ ਜਿਹੜੀ ਪੀਬੀ ਛਿਹੱਤਰ ਸੀ ਛੱਬੀ ਤੇਰਾਂ ਤੇ ਇੱਕ ਆਈਫੋਨ ਜਿਹੜਾ ਹੈਗਾ ਇਸ ਦਾ ਅਸੀਂ ਬਰਾਮਦ ਕੀਤਾ।
ਇਹ ਥਾਰ ਗੱਡੀ ਕਿਹਦੀ ਹੈ ਜੀ, ਮਾਲਕ ਕੌਣ ਆ?
ਇਹ ਥਾ ਇਹ ਮਾਲਕੀ ਅਸੀਂ ਤਸਦੀਕ ਕਰਦੇ ਪਏ, ਪਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹਨੇ ਇਹ ਕੀਤੀ ਹੈ ਸੁਖਜਿੰਦਰ ਸਿੰਘ, ਉਸ ਦੀ ਹੀ ਥਾਰ ਗੱਡੀ ਹੈਗੀ ਹੈ। ਉਸਨੇ ਆਪਣੀ ਥਾਰ ਗੱਡੀ ਤੇ ਹੀ ਆ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਅਹ, ਦੁਕਾਨ ਆਇਡੈਂਟੀਫਾਈ ਕਿਵੇਂ ਕੀਤੀ ਇਹਨਾਂ ਨੇ? ਪਹਿਲਾਂ ਆਉਂਦੇ ਸੀ ਜਾਂ ਰੇਕੀ ਵਗੈਰਾ ਕੀਤੀ ਸੀ ਉਹਦੇ ਵਿੱਚ ਆਏ?
ਨਹੀਂ, ਇਹ ਇਹ ਦੁਕਾਨ ਖੁੱਲੀ ਸੀ। ਇਹਨਾਂ ਉੱਪਰ ਪਹਿਲਾਂ ਵੀ ਜਿਹੜੇ ਹੈਗੇ ਦੋਨੋਂ, ਇੱਕ ਐਫ ਆਈ ਆਰ ਨੰਬਰ ਇੱਕ ਸੌ ਅਠਵੰਜਾ ਥਾਣਾ ਪੁਲਿਸ ਸਟੇਸ਼ਨ ਧਰਮਕੋਟ, ਉਸ ਦੇ ਇਹ ਕੇਸ ਵਾਰ ਨੇ। ਉਸ ਵਿੱਚ ਵੀ ਇਹਨਾਂ ਉੱਪਰ ਐਨ ਡੀ ਪੀ ਐਸ ਦਾ ਹੀਰੋਇਨ ਦਾ ਇੱਕ ਮੁਕੱਦਮਾ ਰਜਿਸਟਰਡ ਹੈਗਾ ਤੇ ਇਹ ਐਡਿਕਟ ਹੈਗੇ ਆ ਤੇ ਇਹ ਜਸਟ ਲੁੱਟ ਦੀ ਵਾਰਦਾਤ ਨਾਲ ਦੁਕਾਨ ਦੁ- ਵੱਡੀ ਦੁਕਾਨ ਦੇਖ ਕੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਕਿੰਨੇ ਪੈਸੇ ਲੈ ਕੇ ਗਏ ਸੀ?
ਪੈਸੇ ਅਸੀਂ ਹਜੇ ਤੋਂ ਆਇਡੈਂਟੀਫਾਈ ਕਰਦੇ ਪਏ ਹਾਂ, ਕਿਉਂਕਿ ਉਹ ਜਿਹੜਾ ਇੱਕ ਉਹ ਹੈਗਾ ਆਪਣਾ ਵਿਕਟਿਮ ਹੈਗਾ, ਉਹ ਵੀ ਹਜੇ ਹਸਪੀਟਲਾਈਜ਼ ਹੈਗਾ, ਉਹ ਵੀ ਆਪਣੇ ਸਾਨੂੰ ਦੱਸਣਗੇ। ਬਾਕੀ ਅਸੀਂ ਅੱਜ ਇਹਦਾ ਰਿਮਾਂਡ ਲੈ ਕੇ ਜਿਹੜੀ ਹੈਗੀ ਅਸੀਂ ਇਹਦੀ
ਏਜ ਕੀ ਹੈ ਜੀ?
ਦੋਨੇ ਅਰੈਸਟ ਆ ਸਰ?
ਨਹੀਂ, ਇੱਕ ਅਰੈਸਟ ਹੋ ਗਿਆ, ਇੱਕ ਦੀ ਅਸੀਂ ਹਜੇ ਪ- ਸ਼- ਉਹ ਜ- ਭਾਲ ਜਾਰੀ ਹੈ।
ਮੇਨ ਅਕਿਊਜ਼ਡ ਜਿਹੜਾ ਉਹ ਅਰੈਸਟ?
ਮੇਨ ਅਕਿਊਜ਼ਡ ਜਿਸ ਨੇ ਫਾਇਰਿੰਗ ਕੀਤੀ ਸੀ ਦੁਕਾਨ 'ਚ ਵੜ ਕੇ, ਉਹ ਅਰੈਸਟ ਕਰ ਦਿੱਤਾ ਗਿਆ।
ਇਹਦੀ ਏਜ ਕਿੰਨੀ ਹੈ ਜੀ?
Moga ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਬੀਤੇ ਦਿਨ ਦੁਕਾਨਦਾਰ ਨੂੰ ਮਾਰ ਦੇਣ ਦੀ ਨੀਅਤ ਨਾਲ ਫਾਇਰ ਕਰਕੇ ਨੱਠੇ ਦੋਸ਼ੀਆਂ ਨੂੰ Moga ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ ਹੈ। ਉਹਨਾਂ ਪਾਸੋਂ ਰਿਵਾਲਵਰ, ਦੋ ਕਾਰਤੂਸ, ਥਾਰ ਕਾਰ ਅਤੇ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਹੈ। ਵੱਡੀ ਗੱਲ ਹੈ ਕਿ ਪੁਲਿਸ ਨੇ ਇਹ ਸਾਰਾ ਮਾਮਲਾ ਚੌਵੀ ਘੰਟਿਆਂ ਦੇ ਅੰਦਰ ਅੰਦਰ ਸੁਲਝਾ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ੍ਹ ਗਾਂਧੀ ਰੋਡ ਤੇ ਕਰਿਆਨੇ ਦੀ ਦੁਕਾਨ ਨੂੰ ਇਹਨਾਂ ਮੁਲਜ਼ਮਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਲੁੱਟ ਦੀ ਨੀਅਤ ਨਾਲ ਉੱਥੇ ਹਮਲਾ ਕੀਤਾ ਗਿਆ ਤੇ ਦੁਕਾਨਦਾਰ ਤੇ ਗੋਲੀ ਚਲਾ ਦਿੱਤੀ ਗਈ ਸੀ। ਹੁਣ Moga ਪੁਲਿਸ ਨੇ ਮਾਮਲੇ ਨੂੰ ਸੁਲਝਾਉਂਦੇ ਹੋਏ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ। Moga ਤੋਂ ਨਿਸ਼ੀ ਮਨਚੰਦਾ ਦੀ ਖਾਸ ਰਿਪੋਰਟ।
ਅ, Moga ਪੁਲਿਸ ਵੱਲੋਂ ਜੋ ਬੀਤੀ ਰਾਤ ਇੱਕ ਫਾਇਰਿੰਗ ਕਰਕੇ ਇੱਕ ਲੁੱਟ ਦੀ ਵਾਰਦਾਤ ਹੋਈ ਸੀ ਗਾਂਧੀ ਰੋਡ ਤੇ, ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ C I A team, S H O city under supervision of D S P city cum D S P D, ਇਹਨਾਂ ਨੇ ਇੱਕ ਬੜਾ ਵਧੀਆ ਕੰਮ ਕਰਦੇ ਹੋਏ ਇਸ ਦੇ ਜਿਹੜਾ ਮੇਨ ਮੁਜਰਿਮ ਸੀ, ਜਿਹਨੇ ਸ਼ੂਟ ਆਊਟ ਕੀਤਾ ਸੀ ਉੱਥੇ ਤੇ ਗੋਲੀਆਂ ਜਿਹੜੀ ਪਿਸਟਲ ਸੀ ਜਿਹਦੇ ਕੋਲ, ਉਹ ਅਰੈਸਟ ਕਰ ਲਿੱਤਾ ਗਿਆ ਤੇ ਉਸ ਵਿੱਚ ਜਿਹੜੀ ਯੂਜ਼ਡ ਕਾਰ ਸੀ, ਥਾਰ ਗੱਡੀ ਅਤੇ ਜਿਹੜਾ ਪਿਸਟਲ ਸੀ, ਉਹ ਬਰਾਮਦ ਕਰ ਦਿੱਤਾ ਗਿਆ। ਇਸ ਦੀ ਡਿਟੇਲ ਇਸ ਤਰ੍ਹਾਂ ਹੈ। ਇਸ ਲਈ ਜਿਹੜੀ ਚਾਰ ਛੇ ਰਾਤ ਨੂੰ ਤਕਰੀਬਨ ਸਾਢੇ ਨੌ ਵਜੇ ਵਾਰਦਾਤ ਹੋਈ ਸੀ, ਉਸ ਵਿੱਚ ਇੱਕ ਜਿਹੜਾ ਇੱਥੇ ਇੱਕ ਦੁਕਾਨਦਾਰ ਹੈ, ਕਰਿਆਨੇ ਦੀ ਦੁਕਾਨ ਹੈ, ਉਸ ਵਿੱਚ ਅ, ਥਾਰ ਗੱਡੀ ਆਈ। ਉਸ ਦੀ ਰੇਕੀ ਕਰਦੇ ਹੋਏ ਇਸਨੇ ਦੋ ਬੰਦੇ ਆਏ ਸੀ, ਇੱਕ ਗੱਡੀ- ਗੱਡੀ 'ਚ ਬੈਠਾ ਸੀ, ਇੱਕ ਕਾਰ ਥਾਰ ਤੋਂ ਉਤਰ ਕੇ ਉਸ ਦੀ ਲੁੱਟ ਦੀ ਖੋਹ ਦੀ ਇਹਨੇ ਕੋਸ਼ਿਸ਼ ਕੀਤੀ ਦੁਕਾਨ 'ਚ ਵੜ ਕੇ ਤੇ ਜਦੋਂ ਉਹਨੇ ਰੈਜ਼ਿਸਟ ਕੀਤਾ ਤੇ ਉਹਦੇ ਉਹਦੇ ਵੱਲੋਂ ਉਹਦੇ ਫਾਇਰਿੰਗ ਕੀਤੀ ਗਈ ਤੇ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਉਹਦੇ ਇੱਥੇ ਪੱਟ ਤੇ ਲੱਤ ਤੇ ਲੱਗੀਆਂ ਸੀ। ਅਸੀਂ ਫਰਦਰ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਅ, ਇੱਕ ਸੌ ਅਠਾਰਾਂ ਅੰਡਰ ਸੈਕਸ਼ਨ ਇੱਕ ਸੌ ਨੌ ਬੀ ਐਨ ਐਸ ਅਤੇ ਪੱਚੀ ਸਤਾਈ ਜਿਹੜੀ ਹੈਗੀ ਹੈ ਆਰਮਸ ਐਕਟ ਰਜਿਸਟਰਡ ਕੀਤੀ ਤੇ ਫਰਦਰ ਟੈਕਨੀਕਲ ਐਨਾਲਿਸਿਸ ਤੇ ਸੀਸੀਟੀਵੀ ਦੀ ਮਦਦ ਨਾਲ ਅਸੀਂ ਜਿਹੜਾ ਹੈਗਾ ਮੁਜਰਿਮ ਤੱਕ ਪਹੁੰਚੇ ਤੇ ਅਸੀਂ ਉਸ ਨੂੰ ਅਰੈਸਟ ਕੀਤਾ ਹੈਗਾ।
ਇਹ ਲੁੱਟ ਦੀ ਨੀਅਤ ਨਾਲ ਹੀ ਆਇਆ ਸੀ?
ਇਹ ਹਾਂ, ਇਹ ਲੁੱਟ ਦੀ ਨੀਅਤ ਨਾਲ ਆਏ ਸੀ। ਇਸ ਦਾ ਨਾਮ ਹੈਗਾ, ਦੋ ਜਣੇ ਸੀ, ਇਸ ਦਾ ਨਾਮ ਹੈ ਸੁਖਜਿੰਦਰ ਸਿੰਘ ਪੁੱਤਰ ਇਕਬਾਲ ਸਿੰਘ, ਪਿੰ- ਅ, ਪਿੰਡ ਜਿੱਤਵਾਲ ਅ, ਤੇ ਥਾਣਾ ਧਰਮਕੋਟ, ਤੇ ਇੱਕ ਹੈਗਾ ਗੁਰਿੰਦਰਜੀਤ ਸਿੰਘ ਪੁੱਤਰ ਗੁਰਨਾਮ ਸਿੰਘ, ਇਹ ਵੀ ਧਰਮਕੋਟ ਦਾ ਰਹਿਣ ਵਾਲਾ ਹੈ।
ਅਸਲਾ ਸਰ ਇਹਨਾਂ ਦਾ ਆਪਦਾ ਸੀਗਾ?
ਇੱਜ਼ਤ ਵਾਲਾ, ਇੱਜ਼ਤ ਵਾਲਾ ਹੈ ਜੀ ਪਿੰਡ।
ਅ, ਅਜਿਤ ਇੱਜ਼ਤਵਾਲ, ਇੱਜ਼ਤਵਾਲ।
ਅਸਲਾ ਸਰ ਲਾਇਸੈਂਸੀ ਸੀਗਾ ਇਹਨਾਂ ਕੋਲ ਜਾਂ ਵੈਸੇ ਹੀ?
ਇੱਕ ਲਾਇਸੈਂਸੀ ਬੱਤੀ ਬੋਰ ਦਾ ਰਿਵਾਲਵਰ ਜਿਹੜੀ ਬਰਾਮਦਗੀ ਹੋਈ ਹੈ, ਦੋ ਜਿੰਦਾ ਰਾਉਂਡ ਦਾ ਤੇ ਗੱਡੀ ਜਿਹੜੀ ਪੀਬੀ ਛਿਹੱਤਰ ਸੀ ਛੱਬੀ ਤੇਰਾਂ ਤੇ ਇੱਕ ਆਈਫੋਨ ਜਿਹੜਾ ਹੈਗਾ ਇਸ ਦਾ ਅਸੀਂ ਬਰਾਮਦ ਕੀਤਾ।
ਇਹ ਥਾਰ ਗੱਡੀ ਕਿਹਦੀ ਹੈ ਜੀ, ਮਾਲਕ ਕੌਣ ਆ?
ਇਹ ਥਾ ਇਹ ਮਾਲਕੀ ਅਸੀਂ ਤਸਦੀਕ ਕਰਦੇ ਹਾਂ, ਪਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹਨੇ ਇਹ ਕੀਤੀ ਹੈ ਸੁਖਜਿੰਦਰ ਸਿੰਘ, ਉਸ ਦੀ ਹੀ ਥਾਰ ਗੱਡੀ ਹੈਗੀ ਹੈ। ਉਸਨੇ ਆਪਣੀ ਥਾਰ ਗੱਡੀ ਤੇ ਹੀ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਅਹ, ਦੁਕਾਨ ਆਇਡੈਂਟੀਫਾਈ ਕਿਵੇਂ ਕੀਤੀ ਇਹਨਾਂ ਨੇ? ਪਹਿਲਾਂ ਆਉਂਦੇ ਸੀ ਜਾਂ ਰੇਕੀ ਵਗੈਰਾ ਕੀਤੀ ਸੀ ਉਹਦੇ ਵਿੱਚ ਆਏ?
ਨਹੀਂ, ਇਹ ਇਹ ਦੁਕਾਨ ਖੁੱਲੀ ਸੀ, ਇਹਨਾਂ ਉੱਪਰ ਪਹਿਲਾਂ।